ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਇਸ ਘਰੋਂ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਬਣਾਈਆਂ ਗਈਆਂ। ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੋ ਐਨੀਮਲ ਸੇਲ ਆ, ਇੱਕ ਤੋਕੜ ਆ ਜੀ ਤੇ ਇੱਕ ਗੱਬਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵਿੱਕੀ ਆ, ਪਿੰਡ ਰਾਮੂ ਵਾਲਾ ਹਰਚੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੜਿੰਨਵੇਂ ਇੱਕ ਇਕਤਾਲੀ ਇਕੱਤੀ ਤਿੰਨ ਪਝੱਤਰ।
ਠੀਕ ਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਵੈਗ ਸੀ ਮਾਲ।
ਹਾਂ, ਸੇਲ ਹੋ ਗਈ ਜਿਹੜੀ ਆ।
ਠੀਕ ਆ ਜੀ। ਬਾਈ ਜਰਸੀ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ ਵੱਛੀ ਆ।
ਠੀਕ ਆ ਜੀ।
ਤੇ ਦਿਨ ਲੈ ਜੂ ਦੋ ਤੋਂ ਤਿੰਨ ਦਿਨ ਲੈ ਜੂਗੀ ਜੀ।
ਦਿਨ ਕਿੰਨੇ ਲੈ ਜੂ ਜੀ? ਕਿੰਨਾ ਕੁ ਪਾਜੂ ਬਾਈ ਦੁੱਧ?
ਤੇ ਦੁੱਧ ਪਾ ਜੂ ਪੰਦਰਾਂ ਤੋਂ ਪਲੱਸ ਹੀ ਪਾ ਜੂ ਜੀ।
ਠੀਕ ਆ ਜੀ, ਤੋਰ ਕੇ ਵੀਰੇ ਬਾਹਰ ਹੀ ਲੈ ਖੁੱਲੇ ਚ।
ਇਹਦੀ ਮਾਂ ਨੇ ਚੁਤਾਲੀ ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ।
ਠੀਕ ਆ, ਚੰਗੀ ਬਰੀਡ ਵਾਲੀ ਦੀ ਬੱਚੀ ਆ।
ਹਾਂਜੀ ਹਾਂਜੀ।
ਬਾਕੀ ਪਹਿਲੇ ਸੂਏ ਆ, ਮੂੰਹ ਤੋਂ ਚਾਰ ਦੰਦ ਆ, ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਾਜੂ। ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਤਿਆਰੀ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ। ਦਿਨ ਹਜੇ ਦੋ ਤੋਂ ਚਾਰ ਦਿਨ ਬਾਕੀ ਆ। ਮੋੜ ਲਿਆ ਵੀਰ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਰੀਜਨਲ ਪੰਜਾਬ ਵਾਲੀ ਜਰਸੀ, ਕੋਈ ਹਿਮਾਚਲ ਵਾਲੀ ਨਹੀਂ ਗੀ, ਰੀਜਨਲ ਪੰਜਾਬ ਵਾਲੀ ਜਰਸੀ, ਵਜਨ ਵਾਲੀ, ਵਜਨ ਦੇ ਪੱਖ ਤੋਂ ਚੰਗੀ ਆ। ਬਾਕੀ ਜਦੋਂ ਤੁਸੀਂ ਆਓਗੇ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਤੇ ਬਾਈ ਥਣਾਂ ਦੀ ਡਨ ਹੋਊਗੀ?
ਥਣਾਂ ਦੀ ਪੂਰੀ ਓਕੇ ਆ ਜੀ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਾਓ। ਬਾਕੀ ਹਵਾਨੇ 'ਚ ਵਾਲ ਢਿੱਲਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਕੋਈ ਨਹੀਂ।
ਬਾਕੀ ਸੀਲ ਸਾਊ ਪੂਰੀ ਆ। ਹਾਂਜੀ।
ਜਿਹੜੀਆਂ ਹਵਾਨੇ 'ਚ ਵਾਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ, ਹਵਾਨਾ ਹੁਣ ਵੀ ਸੋਹਣਾ ਤਿਆਰ ਕਰੀ ਫਿਰਦੀ ਆ ਤੇ ਦੋ ਚਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਕਰ ਲੈਣਾ। ਮੁੱਲ ਬਾਈ ਇਹਦਾ?
ਮੁੱਲ ਲੈਣ ਦੇਣ ਬਈ ਪੰਜਾਹ ਹਜ਼ਾਰ ਦੀ ਹੈ।
ਠੀਕ ਆ ਜੀ।
ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਫੋਨ ਲਾਊਗਾ, ਆਏਗੇ ਤਾਂ ਮਾਣ ਤਾਣ ਪੂਰਾ ਕਰ ਦਿਆਂਗੇ।
ਠੀਕ ਆ ਜੀ। ਠੀਕ ਆ, ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਿਆ ਡਿਮਾਂਡ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਬਾਈ ਕਹਿੰਦਾ
ਬਾਕੀ ਇੰਨਾ ਕਿ ਇਹਨੇ ਮੁੱਲ ਵੀ ਨਹੀਂ ਕਰਨਾ ਹੋਰ ਵਪਾਰੀ ਨੇ।
ਮਾਣ ਤਾਣ ਚੰਗਾ ਕਰ ਦਾਂਗੇ, ਬਾਕੀ ਜਾਇਜ਼ ਜਿਹਾ ਹੀ ਮੁੱਲ ਕੀਤਾ, ਕੋਈ ਬਾਹਲਾ ਨਹੀਂ, ਕਿਉਂਕਿ ਬੱਚੀ ਹਜੇ ਕੱਚੀ ਆ, ਮੂੰਹ ਤੋਂ ਚਾਰ ਦੰਦ ਆ ਕੇ ਬੇਸ਼ੱਕ ਦੀ ਚੈੱਕ ਕਰ ਲਿਓ। ਦੋ ਨੰਬਰ ਬਾਈ ਆ ਜੀ।
ਦੋ ਨੰਬਰ ਬਈ ਹੋ ਗਏ ਹੋਣਗੇ ਤਿੰਨ ਮਹੀਨੇ ਸੂਈ ਨੂੰ, ਤੇ ਦੁੱਧ ਇਸ ਟਾਈਮ ਅੱਠ ਕਿਲੋ ਆ, ਤੇ ਅਗਲਾ ਸੱਤ ਮੰਨ ਕੇ ਲੈ ਕੇ ਜਾਵੇ।
ਠੀਕ ਆ ਜੀ। ਠੀਕ ਆ ਜੀ।
ਮੂਹਰਲੇ ਥਣ 'ਚ ਧਾਰਾਂ ਘੱਟ ਆ।
ਇੱਕ ਥਾਂ 'ਚ ਧਾਰਾਂ ਘੱਟ ਆ ਜੀ।
ਹਾਂਜੀ।
ਤੇ ਏ ਆਈ ਵਗੈਰਾ ਤਾਂ ਨਹੀਂ ਬਾਈ ਹੋਈ?
ਨਹੀਂ, ਇਹ ਆਈ ਵੀ ਨਹੀਂ ਕਰਾਈ।
ਠੀਕ ਆ, ਤੋਰ ਕੇ ਦਿਖਾ ਦੇ ਵੀਰ। ਦੂਜੇ ਸੂਏ ਸੂਈ ਆ ਬਾਈ?
ਹਾਂ, ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੋਈ ਆ ਬਾਈ ਦੇ ਦੱਸਣ ਮੁਤਾਬਕ।
ਲਗਭਗ ਤਿੰਨ ਮਹੀਨੇ ਹੋ ਗਏ ਸੂਈ ਨੂੰ। ਗਾਂ ਵੱਡੀ ਆ ਜੀ, ਕੋਈ ਛੋਟੀ ਨਹੀਂ, ਚੰਗੇ ਕੱਦ ਕਾਠ ਤੇ ਵਜਨ ਵਾਲੀ ਆ, ਬਰੀਡ ਵਾਲੀ ਗਾਂ ਏ। ਜਿਹੜਾ ਅੱਜ ਦਾ ਦੁੱਧ ਆ ਉਹ ਬਾਈ ਕਹਿੰਦਾ ਅੱਠ ਕਿਲੋ ਆ, ਸੱਤ ਕਿਲੋ ਆਪਾਂ ਘਰੇ ਚਵਾ ਕੇ ਦੇ ਦਾਂਗੇ। ਪਹਿਲਾਂ ਹੀ ਬਾਈ ਕਹਿੰਦਾ ਦੱਸ ਦਿੰਨੇ ਆ, ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ। ਮੂਹਰਲੇ ਇੱਕ ਥਾਂ ਚੋਂ ਧਾਰਾਂ ਘੱਟ ਆ। ਕਿੰਨੀਆਂ ਘੱਟ ਆ ਬਾਈ?
ਇਹ ਦਸਾਂ ਕੁ ਧਾਰਾਂ ਦਾ ਫਰਕ ਆ ਜੀ।
ਠੀਕ ਆ ਜੀ, ਦਸਾਂ ਕੁ ਧਾਰਾਂ ਦਾ ਦੂਜੀਆਂ ਥਣਾਂ ਨਾਲੋਂ ਫਰਕ ਆ ਬਾਈ ਕਹਿੰਦਾ। ਬਾਕੀ ਆ ਕੇ ਤਸੱਲੀ ਕਰ ਲਿਓ। ਜਿਹੜਾ ਦੁੱਧ ਦੱਸਿਆ ਬਾਈ ਨੇ ਨੈਟ ਤਿਆਰ ਹੋਊਗਾ। ਏ ਆਈ ਬਾਈ ਕਹਿੰਦਾ ਨਹੀਂ ਹੋਈ, ਕਿਉਂਕਿ ਆਪਣੀ ਲਿਆਂਦੀ ਵੀ ਆਪਾਂ ਐਵੇਂ ਕਹਿ ਦਈਏ ਦਸ ਦਿਨ ਹੋ ਗਏ, ਵੀਹ ਦਿਨ ਹੋ ਗਏ, ਆਪਣੀ ਲਿਆਂਦੀ ਵੀ ਆ। ਮੁੱਲ ਬਾਈ ਇਹਦਾ
ਗਿਆਰਾਂ ਹਜ਼ਾਰ ਹੀ ਦੇ ਦਾਂਗੇ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਜੀ।
ਕਰ ਦਾਂਗੇ ਮਾਣ ਤਾਣ ਕੋਈ ਆਊਗਾ ਤਾਂ।
ਗਿਆਰਾਂ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ, ਬਾਕੀ ਮਾਣ ਤਾਨ ਹੋ ਜਾਊਗਾ ਜਿਹਨੂੰ ਜਚੂਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।